ਉਹ ਦਰਦ ਉਸ ਟਾਈਮ 'ਤੇ ਮੇਰਾ ਸੀ, ਅੱਜ ਮੈਨੂੰ ਲੱਗਦਾ ਪੂਰੇ ਪੰਜਾਬ ਦਾ ਦਰਦ ਆ ਜਿਹੜਾ ਧੀਆਂ ਦਾ ਦਰਦ ਉਹ ਬਣ ਚੁੱਕਿਆ। ਸੋ ਅੱਜ ਬਹੁਤਾ ਸਮਾਂ ਜਿਹੜਾ ਉਹ ਮੇਰਾ ਪਬਲਿਕ ਦੇ ਵਿੱਚ ਗੁਜ਼ਰ ਰਿਹਾ ਜੀ।
ਜੀ।
ਜ਼ਿਆਦਾ ਸਮਾਂ ਮੈਂ ਪਬਲਿਕ ਨੂੰ ਦੇ ਰਹੀ ਹਾਂ, ਬਾਕੀ ਮੇਰੇ ਦੋ ਬੱਚੇ ਨੇ, ਉਹਨਾਂ ਲਈ ਮੈਂ ਸਮਾਂ ਕੱਢ ਰਹੀ ਹਾਂ, ਪੇਰੈਂਟਸ ਨੇ ਮੇਰੇ। ਸੋ ਜੋ ਅੱਜ ਸਾਡੇ ਪੰਜਾਬ ਦੀ ਦਿਸ਼ਾ ਹੋ ਚੁੱਕੀ ਆ, ਜਾਂ ਜਿਹੜੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਆ, ਜਿਹੜੇ ਭਾਈਚਾਰਕ ਸਾਂਝ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਅੱਜ ਸਾਂਝਾਂ ਤੋਂ ਕੋਹਾਂ ਦੂਰ ਚਲੇ ਗਏ ਆ, ਜਿਹਦੇ ਬੜੇ ਭਿਆਨਕ ਸਿੱਟੇ ਆ ਜਿਹੜੇ ਉਹ ਦਿਨ ਪ੍ਰਤੀ ਦਿਨ ਸਾਨੂੰ ਦੇਖਣ ਨੂੰ ਮਿਲ ਰਹੇ ਆ।
ਜੀ।
ਜਿਹਦੇ ਵਿੱਚ ਅਸੀਂ ਗੱਲ ਕਰ ਲਈਏ ਕਿ ਡਿਵੋਰਸ ਕੇਸ ਆਮ ਹੋ ਗਏ, ਰੇਪ ਕੇਸ ਆਮ ਹੋ ਗਏ, ਬਜ਼ੁਰਗਾਂ ਨੂੰ ਘਰੋਂ ਧੱਕੇ ਦੇਣਾ, ਘਰਾਂ ਤੋਂ ਕੱਢਣਾ, ਧੀਆਂ ਦੇ ਬਾਰੀ ਬਜ਼ੁਰਗਾਂ ਨੇ ਰੁਲਣਾ, ਇਹ ਆਮ ਗੱਲਾਂ ਹੋ ਗਈਆਂ ਨੇ।
ਹੂੰ
ਸੋ ਅੱਜ ਉਹਨਾਂ ਕੇਸਾਂ ਦੇ ਵਿੱਚ ਇੰਨੇ ਕੁਚਲੇ ਹੋਏ ਆ ਕਿ ਕਹਿ ਲਓ ਇੱਕ ਪਾਸੇ ਤਾਨਾਸ਼ਾਹੀ ਸਰਕਾਰਾਂ ਦੀਆਂ ਮਾਰਾਂ, ਦੂਜੇ ਪਾਸੇ ਸਾਡੇ ਆਪਣਿਆਂ ਦੀਆਂ ਸਾਡੇ ਤੋਂ ਦੂਰੀਆਂ, ਜਿਹੜਾ ਇਹ ਬਹੁਤ ਵੱਡਾ ਖਲਾਅ ਪੈਦਾ ਕਰਦੀਆਂ ਇੱਕ ਮਨੁੱਖੀ ਜ਼ਿੰਦਗੀ ਦੇ ਵਿੱਚ।
ਹੂੰ
ਇਹਨੂੰ ਭਰਨ ਦੀ ਕੋਸ਼ਿਸ਼ ਕਰ ਰਹੀ ਹਾਂ ਅੱਜ ਕੱਲ੍ਹ
ਜੀ, ਪਰ ਤੁਸੀਂ ਜਿਵੇਂ ਪਿੰਡਾਂ ਵਿੱਚ ਰਹਿੰਦੇ ਹੈਗੇ ਹੋ ਤੇ ਜਦ ਸ਼ਹਿਰਾਂ 'ਚ ਬੈਠੇ ਪਿੰਡਾਂ ਵੱਲ ਨਜ਼ਰ ਮਾਰਦੇ ਆ ਤੇ ਉਹ ਕਹਿੰਦੇ ਨਹੀਂ, ਪਿੰਡ ਅਜੇ ਬੜੇ ਬਿਹਤਰ ਆ, ਪਿੰਡ ਬਹੁਤ ਬਚੇ ਹੋਏ ਆ।
ਮੈਂ। ਜੀ। ਜੀ ਜੀ।
ਪਰ ਤੁਸੀਂ ਕਹਿ ਰਹੇ ਹੋ ਕਿ ਡਾਈਵੋਰਸ ਰੇਟ ਪਿੰਡਾਂ ਵਿੱਚ ਵੀ ਵੱਧ ਰਿਹਾ ਹੈਗਾ।
ਜੀ।
ਆ ਥੋੜਾ ਜਿਹਾ ਮੈਨੂੰ ਦੱਸੋ ਕਿਹੋ ਜਿਹੇ ਕੇਸ ਤੁਹਾਡੇ ਕੋਲ ਆ ਰਹੇ ਹੈਗੇ ਆ ਤੇ ਕੀ ਕਾਰਨ ਮੰਨਦੇ ਹੈਗੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਦੂਸਰੇ ਦੀ ਥਾਲੀ 'ਚ ਪਿਆ ਲੱਡੂ ਵੱਡਾ ਦਿੰਦਾ ਹੁੰਦਾ। ਸ਼ਹਿਰਾਂ ਵਾਲਿਆਂ ਨੂੰ ਇਹ ਲੱਗਦਾ ਪਿੰਡਾਂ ਵਾਲੇ ਸੌਖੇ ਆ, ਅਤੇ ਸਾਨੂੰ ਪਿੰਡਾਂ ਵਾਲਿਆਂ ਨੂੰ ਇਹ ਲੱਗਦਾ ਕਿ ਸ਼ਹਿਰਾਂ ਵਾਲੇ ਸਾਡੇ ਨਾਲੋਂ ਵੱਧ ਐਜੂਕੇਟਡ ਨੇ ਅਤੇ ਵੱਧ ਸੈਂਸ ਰੱਖਣ ਵਾਲੇ ਨੇ, ਸ਼ਾਇਦ ਉਹ ਰਿਸ਼ਤਿਆਂ ਨੂੰ ਬੜੀ ਸੰਜੀਦਗੀ ਨਾਲ ਨਿਭਾਉਂਦੇ ਹੋਣਗੇ।
ਹੂੰ ਜੀ।
ਇਹ ਇੱਕ ਓਹਲਾ ਸਾਡੇ ਵਿੱਚ। ਪਰ ਜੇ ਗੱਲ ਕਰੀਏ, ਦੇਖੋ ਇਸ਼ੂ ਵੀ ਕੋਈ ਬਹੁਤੇ ਵੱਡੇ ਨਹੀਂ ਹੈਗੇ ਗੇ।
ਹੂੰ
ਸਭ ਤੋਂ ਵੱਡੀ ਘਾਟ ਹੈ ਸਹਿਣਸ਼ੀਲਤਾ ਦੀ, ਜਿਹੜੀ ਅਸੀਂ ਗਵਾ ਚੁੱਕੇ ਹਾਂ।
ਬਿਲਕੁਲ।
ਬਹੁਤ ਸਾਰੇ ਕੇਸ ਇਸੇ ਟੇਬਲ ਦੇ ਉੱਤੇ ਨਿਬੜੇ ਨੇ। ਉਹਨਾਂ ਦੇ ਵਿੱਚੋਂ ਮੈਂ ਇੱਕ ਕੇਸ ਦਾ ਜ਼ਿਕਰ ਕਰਦੀ ਹਾਂ ਤੁਹਾਡੇ ਨਾਲ। ਇੱਕ ਕੇਸ ਜਿਹੜਾ ਫਾਈਨਲੀ ਡਿਵੋਰਸ ਹੋ ਚੁੱਕਿਆ ਸੀ, ਇੱਕ ਬੇਟਾ ਤੇ ਬੇਟੀ, ਦੁਆਬੇ ਦੀ ਧਰਤੀ ਦਾ ਕੇਸ ਸੀ ਉਹ।
ਹੂੰ ਅੱਛਾ। ਹੂੰ
ਮੇਰੇ ਕੋਲ ਇੱਥੇ ਆਏ ਸੋਸ਼ਲ ਮੀਡੀਆ ਦੇ ਥਰੂ, ਕਹਿੰਦੇ ਸਾਨੂੰ ਅੱਠ ਸਾਲ ਹੋ ਗਏ ਕੋਰਟ ਦੇ ਵਿੱਚ ਝਗੜਦਿਆਂ ਨੂੰ, ਅਸੀਂ ਹੁਣ ਬਹਿ ਕੇ ਕੰਪਰੋਮਾਈਜ਼ ਤਰੀਕੇ ਨਾਲ ਲੈਣਾ ਅਸੀਂ ਡਿਵੋਰਸ ਆ।
ਹੂੰ ਅੱਛਾ। ਅੱਛਾ।
ਦੋ ਤਿੰਨ ਘੰਟੇ ਮੇਰੇ ਵੀ ਕਾਉਂਸਲਿੰਗ 'ਚ ਵੇਸਟ ਗਏ, ਮੂਡ ਬਹੁਤ ਅਪਸੈਟ ਹੋਇਆ।
ਹੂੰ
ਭੈਣੇ ਤੁਸੀਂ ਦੇਖੋ, ਹਸਬੈਂਡ ਵਾਈਫ ਅਲੱਗ ਹੋ ਜਾਣਗੇ,
ਹੂੰ
ਵਾਈਫ ਨੂੰ ਵੀ ਹੋਰ ਹਸਬੈਂਡ ਮਿਲ ਜੂ, ਹਸਬੈਂਡ ਨੂੰ ਵਾਈਫ ਮਿਲ ਜੂ, ਪਰ ਉਹ ਬੱਚਿਆਂ ਦਾ ਕੀ ਕਸੂਰ ਆ ਜਿਨ੍ਹਾਂ ਨੂੰ ਜਿਉਂਦੇ ਪੇਰੈਂਟਸ, ਜਿਉਂਦੇ ਮਾਪਿਆਂ ਤੋਂ ਅਨਾਥਾਂ ਦੀ ਜ਼ਿੰਦਗੀ ਜਿਉਣੀ ਪਵੇ।
ਹੂੰ ਹੂੰ
ਕਿਉਂ? ਜਿਹੜੀ ਤਾਂ ਉਸ ਇਨਸਾਨ ਦੇ ਘਰੇ ਆ ਗਈ, ਉਹਨੇ ਕਹਿਣਾ ਤੇਰੇ ਵਾਲੀ ਜੰਮ ਕੇ ਸਿੱਟ ਗਈ, ਅੱਛਾ, ਜਿਹੜਾ ਉਹ ਨਾਲ ਲੈ ਗਈ, ਉਹਨੇ ਕਹਿਣਾ ਪਿੱਛੋਂ ਲੈ ਆਈ।
ਹੂੰ।
ਉਹਨਾਂ ਦਾ ਕੋਈ ਸਮਾਜ 'ਚ ਰੁਤਬਾ ਨਹੀਂ ਰਹਿ ਜਾਣਾ।
ਬਿਲਕੁਲ।
ਇਸ ਤੋਂ ਬਿਹਤਰ ਆ ਕਿ ਆਪਦੇ ਘਰ ਦੇ ਵਿੱਚ ਸੰਜੀਦਗੀ ਨਾਲ ਕੱਟੋ। ਅਖਿਆਈਆਂ ਸਖਿਆਈਆਂ ਕਿਹਦੇ ਤੇ ਨਹੀਂ ਆਉਂਦੀਆਂ। ਸੋ ਅਗਲੀ ਗੱਲ ਇਹ ਆਉਂਦੀ ਆ ਭੈਣੇ, ਡਿਵੋਰਸ ਹੋ ਗਿਆ। ਡਿਵੋਰਸ ਤੋਂ ਬਾਅਦ ਮੈਂ ਕਿਹਾ ਵੀ ਇਹ ਤੁਹਾਡੀ ਲਾਸਟ ਮੁਲਾਕਾਤ ਆ।
ਹੂੰ।
ਮੈਂ ਉਹਨਾਂ ਨੂੰ ਆਪਦੇ ਬੈੱਡਰੂਮ 'ਚ ਲੈ ਗਈ।
ਹੂੰ।
ਬੈੱਡਰੂਮ 'ਚ ਭੈਣੇ ਮੇਰੇ ਅੱਖਾਂ 'ਚ ਪਾਣੀ ਆ ਗਿਆ।
ਹੂੰ।
ਕਿਉਂਕਿ ਨਾ ਮੈਂ ਰਿਸ਼ਤਿਆਂ ਦੇ ਮਾਮਲਿਆਂ ਨੂੰ ਲੈ ਕੇ ਬੜੀ ਸੰਜੀਦਗੀ ਆ ਮੇਰੇ 'ਚ।
ਹੂੰ।
ਮੈਨੂੰ ਇਹ ਆ ਕਿ ਜਿਹੜਾ ਰਿਸ਼ਤਾ ਤੁਸੀਂ ਇੱਕ ਵਾਰ ਗਵਾਤਾ ਨਾ, ਉਹ ਤੁਹਾਨੂੰ ਮਿਲਣਾ ਨਹੀਂ ਦੁਬਾਰਾ।
ਹੂੰ। ਬਿਲਕੁਲ।
ਕਦੇ ਵੀ ਨਹੀਂ ਮਿਲੂਗਾ ਤੁਹਾਨੂੰ।
ਹੂੰ।
ਰਿਸ਼ਤਿਆਂ ਨੂੰ ਬਣਾਉਣਾ ਬਹੁਤ ਔਖਾ, ਤੋੜਨ ਤੇ ਮਿੰਟ ਲੱਗਦਾ।
ਹੂੰ।
ਮੈਂ ਉਹਨੂੰ ਮੁੰਡੇ ਨੂੰ ਤੇ ਕੁੜੀ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਵੱਖਰੇ ਹੋ ਗਏ, ਬੇਟੀ ਇਹ ਲੈ ਗਈ, ਬੇਟਾ ਤੁਸੀਂ ਲੈ ਗਏ, ਹਨਾ।
ਬਿਲਕੁਲ। ਹੂੰ।
ਮੈਂ ਕਿਹਾ ਤੁਸੀਂ ਦੋਨਾਂ ਨੇ ਬੱਚਿਆਂ ਨੂੰ ਪੁੱਛਿਆ ਵੀ ਉਹ ਕੀ ਕਿਹਦੇ ਨਾਲ ਰਹਿਣਾ ਪਸੰਦ ਕਰਦੇ ਆ?
ਹੂੰ।
ਕਹਿੰਦੇ ਤੁਸੀਂ ਪੁੱਛ ਲਓ। ਮੈਂ ਬੱਚਿਆਂ ਨੂੰ, ਉਹ ਕਹਿੰਦੇ ਸਾਨੂੰ ਮੰਮਾ ਵੀ ਚਾਹੀਦੀ, ਸਾਨੂੰ ਪਾਪਾ ਵੀ ਚਾਹੀਦਾ।
ਹੂੰ।
ਮੈਂ ਬੱਚਿਆਂ ਨੇ ਇੰਨੀ ਗੱਲ ਕਹੀ ਭੈਣੇ, ਮੇਰੀਆਂ ਤਾਂ ਨਿਕਲ ਗਈਆਂ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਚਲੋ ਡਿਵੋਰਸ ਹੋ ਗਿਆ, ਗੱਲ ਖਤਮ ਹੋ ਗਈ, ਪਰ ਤੁਸੀਂ ਮੈਨੂੰ ਰੀਜ਼ਨ ਤਾਂ ਦੱਸ ਦਿਓ, ਆ ਆਖਰਕਾਰ ਰੀਜ਼ਨ ਕੀ ਸੀ?
ਹੂੰ। ਹੂੰ। ਹੂੰ।
ਉਹ ਕਹਿੰਦੀ ਜੀ ਮੈਂ Phone 'ਤੇ ਸੀ।
ਹੂੰ।
ਕਹਿੰਦੀ ਇਹ ਕਹਿੰਦਾ ਸਾਰਾ ਦਿਨ ਤੂੰ Phone 'ਤੇ ਲੱਗੀ ਰਹਿੰਦੀ ਆ।
ਹੂੰ।
ਕਹਿੰਦਾ ਇਹ ਚੰਗਾ ਮੈਂ ਤੈਨੂੰ ਤਲਾਕ ਹੀ ਦੇਣਾ। ਕਹਿੰਦੀ ਫਿਰ ਮੈਂ ਵੀ ਅਣਖੀ ਪਰਿਵਾਰ ਦੀ ਧੀ ਸੀ, ਮੈਂ ਕਿਹਾ ਦੇ ਦੇ। ਮੈਂ ਕਿਹਾ ਐਡੀ ਮੈਂ ਕਿਹਾ ਐਡੀ ਵੱਡੀ ਲੜਾਈ ਤੁਹਾਡੇ 'ਚ?
ਹੂੰ।
ਕਹਿੰਦੇ ਹਾਂਜੀ। ਕਹਿੰਦੀ ਫਿਰ ਅੱਠ ਸਾਲ ਹੋ ਗਏ ਆਪਾਂ ਵੀ ਅੜੇ ਆ। ਮੈਂ ਕਿਹਾ ਲੱਖ ਲਾਹਨਤ ਤੁਹਾਡੇ।
ਹੂੰ।
ਜਿਹੜਾ ਇੰਟਰਨੈਟ ਆ ਨਾ, ਇਹ ਸਾਡੀਆਂ ਸੁੱਖ ਸਹੂਲਤਾਂ ਲਈ ਬਣਿਆ ਸੀ, ਸਾਡੇ ਰਿਸ਼ਤੇ ਤੋੜਨ ਲਈ।
ਹੂੰ।
ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਐਗਰੀ ਹਾਂ। ਮੈਂ ਕਿਹਾ ਹੁਣ ਜਿੱਥੇ ਬੀਬਾ ਤੂੰ ਧੀ ਲੈ ਕੇ ਗਈ ਨਾ, ਉਹਨੇ ਕਹਿਣਾ ਪਤਾ ਨਹੀਂ ਕਿਹਦੀ ਚੱਕ ਕੇ ਲਿਆਈ ਆ।
ਹੂੰ।
ਤੂੰ ਅੱਜ ਇੱਕ ਮੌਤ ਮਰੀ ਆ ਨਾ, ਤੂੰ ਰੋਜ਼ ਤਿਲ ਤਿਲ ਮਰਨਾ। ਫਿਰ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਜਿਹੜੀ ਤੂੰ ਵਿਆਹ ਕੇ ਲਿਆਂਦੀ ਉਹਨੇ ਤੇਰਾ ਪੁੱਤ ਨਹੀਂ ਸਾਂਭਣਾ, ਉਹ ਆਪਦੀ ਅੰਸ਼ ਸਾਂਭੂਗੀ, ਤੇਰੇ ਨੂੰ ਨਹੀਂ ਸਾਂਭਣਾ।
ਹੂੰ।
ਫਿਰ ਮੈਂ ਕਿਹਾ ਜਦੋਂ ਉਹ ਕੁੱਟਮਾਰ ਕਰੂਗੀ ਨਾ, ਤੂੰ ਵੀ ਟੱਪੇਗਾ ਬਹੁਤ। ਭੈਣੇ ਮੇਰਾ ਅੱਗੇ ਜ਼ਿੰਦਗੀ 'ਚ ਨਾ ਵਧਣ ਦਾ ਮੇਨ ਕਾਰਨ ਇਹ ਸੀ ਕਿ ਮੈਂ ਆਪਦੇ ਬੱਚਿਆਂ ਨੂੰ ਬੜਾ ਪਿਆਰ ਕੀਤਾ।
ਹੂੰ।
ਬੱਚਿਆਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਦਾ ਬਾਪ ਚਲਾ ਗਿਆ।
ਹੂੰ।
ਜੇ ਮੈਂ ਮਾਂ ਹੁੰਦਿਆਂ ਹੋਇਆਂ ਉਹਨਾਂ ਤੋਂ, ਮੈਂ ਆਪਦੇ ਫਾਦਰ ਸਾਹਿਬ, ਮੇਰੇ ਵੀ ਸਾਰੇ ਰਿਸ਼ਤੇਦਾਰਾਂ ਨੇ ਬੜੇ ਜ਼ੋਰ ਲਾਏ ਸੀ, ਬੱਚੇ ਉਹਨਾਂ ਦੇ ਦੇ ਦਿਓ, ਕੀ ਉਮਰ ਆ।
ਹੂੰ।
ਮੈਂ ਉਹਦੇ ਬਾਪ ਨੂੰ ਕਿਹਾ ਸੀ, ਮੈਂ ਕਿਹਾ ਡੈਡ ਜੇ ਤੁਸੀਂ ਮੈਨੂੰ ਰੋਟੀ ਨਾ ਨਾ ਦੇ ਸਕਦੇ, ਮੈਨੂੰ ਜਵਾਬ ਦੇ ਦਿਓ, ਮੈਂ ਗੁਰੂ ਘਰੇ ਬਹਿ ਕੇ ਬੱਚੇ ਪਾਲ ਲੂੰ।
ਹੂੰ।
ਕਿਉਂਕਿ ਉਹਦੇ ਜਿਉਂਦੇ ਤੋਂ ਵੀ ਕਈ ਕਈ ਰਾਤਾਂ ਗੁਰਦੁਆਰੇ 'ਚ ਕੱਟਦੇ ਰਹੇ ਆ, ਮਰਨ ਤੋਂ ਬਾਅਦ ਵੀ ਕੱਟ ਲੂੰਗੀ, ਪਰ ਮੈਂ ਆਪਦੇ ਬੱਚੇ ਨਹੀਂ ਛੱਡਣੇ, ਮੈਂ ਮੈਰਿਜ ਨਹੀਂ ਕਰਵਾਉਣੀ।
ਹੂੰ। ਬਿਲਕੁਲ।
ਚਲੋ ਭੈਣੇ ਜਦੋਂ ਇੰਨੀ ਗੱਲ ਕੀਤੀ ਨਾ, ਸ਼ੁਕਰ ਆ ਉਸ ਗੁਰੂ ਨਾਨਕ ਪਾਤਸ਼ਾਹ ਦਾ ਜਿਹਨੇ ਰਹਿਮਤ ਕੀਤੀ, ਉਹਨਾਂ ਨੇ ਡਿਵੋਰਸ ਵਾਲੇ ਪੇਪਰ ਪਾੜਤੇ ਦੋਨਾਂ ਨੇ।
ਅੱਛਾ।
ਅੱਜ ਉਹ ਦੋਨੇ ਜੀ ਵਧੀਆ ਆਪਦਾ ਰਹਿ ਰਹੇ ਨੇ।
ਅੱਛਾ।
ਵਧੀਆ ਆਪਦੀ ਜ਼ਿੰਦਗੀ। ਜਿਹੜਾ ਫੈਮਿਲੀ ਗੋਲਡ ਇੱਥੇ ਮੋੜੋ ਮੜਾਈਆਂ ਹੋ ਗਿਆ, ਪੈਸੇ ਦਾ ਲੈਣ ਦੇਣ ਉਹਨਾਂ ਦਾ ਆਪਸ ਵਿੱਚ ਹੋ ਗਿਆ, Divorce ਹੋ ਗਿਆ, ਇੱਕ ਚੰਦ ਸ਼ਬਦਾਂ ਨੇ ਉਹ ਟੁੱਟਿਆ ਹੋਇਆ ਰਿਸ਼ਤਾ ਦੁਬਾਰਾ ਜੋੜਤਾ।
ਹੂੰ। ਹੂੰ
ਉਹਦੇ ਨਾਲ ਮੈਨੂੰ ਇੱਕ ਨਵੀਂ ਊਰਜਾ ਮਿਲੀ,
ਹੂੰ
ਹਿੰਮਤ ਮਿਲੀ ਮੈਨੂੰ। ਮੈਂ ਕਿਹਾ ਨਹੀਂ ਰਮਨ, ਜੇ ਤੂੰ ਇਹ ਟੁੱਟੇ ਹੋਏ ਜੋੜ ਸਕਦੀ ਆ ਤੇ ਫਿਰ ਤੂੰ ਰਿਸ਼ਤੇ ਟੁੱਟਣ ਹੀ ਨਾ ਦੇ।
ਹੂੰ ਹੂੰ
ਸੋ ਭੈਣੇ, ਹੁਣ ਚਾਹੇ ਗੱਲ ਫਰੀਦਕੋਟ ਥਾਣੇ ਦੀ ਹੋਵੇ, ਚਾਹੇ ਬਾਘੇ ਪੁਰਾਣੇ ਦੀ ਹੋਵੇ, ਚਾਹੇ ਮੋਗੇ ਦੀ ਹੋਵੇ, ਚਾਹੇ ਜੀਰੇ ਦੀ, ਫਿਰੋਜ਼ਪੁਰ, ਫਾਜ਼ਿਲਕਾ, ਏਵਨ ਕਿ ਗੁਰਦਾਸਪੁਰ, ਪਠਾਨਕੋਟ ਤੱਕ, ਜਿੱਥੇ ਬੱਚਿਆਂ ਦੇ ਮਸਲੇ, ਬਾਕੀ ਇਹ ਵੀ ਆ ਬੱਚਿਆਂ ਦੇ ਕੇਸ ਵੀ ਮੇਰੇ ਫ੍ਰੀ ਐਂਡ ਕੋਸਟ ਆ।
ਹੂੰ ਹੂੰ ਹੂੰ
ਕੋਈ ਬੰਦਾ ਇਹ ਨਹੀਂ ਮੈਨੂੰ ਕਹਿ ਸਕਦਾ ਅਸੀਂ ਭੈਣ ਨੂੰ ਤੇਲ ਵੀ ਪਵਾਇਆ। ਨਹੀਂ
ਹੂੰ
ਨਹੀਂ ਸਮਰੱਥਾ ਮੇਰੇ ਕੋਲੇ ਗੱਡੀ 'ਚ ਜਾਣ ਦੀ। ਮੈਂ ਅਰਲੀ ਅਰਲੀ ਮਾਰਨਿੰਗ ਭੈਣੇ, ਮੈਂ ਸੁਬਾਹ ਚਾਰ ਚਾਲੀ ਵਾਲੀ ਬੱਸ ਫੜਦੀ ਰਹੀ ਹਾਂ ਚੰਡੀਗੜ੍ਹ।
ਹੂੰ
ਬਸ ਇੱਕ ਜਨੂੰਨ ਆ, ਇੱਕ ਜਜ਼ਬਾ ਵੀ ਨਹੀਂ, ਇਹ ਰਿਸ਼ਤੇ ਟੁੱਟਣ ਨਹੀਂ ਦੇਣੇ।
ਹੂੰ
ਅੱਜ ਅਸੀਂ ਜਦੋਂ ਅੰਮ੍ਰਿਤਸਰ ਤੋਂ ਆ ਰਹੇ ਸੀ ਨਾ, ਤੇ ਰਸਤੇ 'ਚ ਬੇਟੇ ਨੂੰ ਵੀ ਕਾਫੀ ਭੁੱਖ ਲੱਗੀ ਤੇ ਬ੍ਰਦਰ ਨਾਲ ਸੀ ਮੇਰੇ। ਮੇਰੀ ਫੈਮਿਲੀ ਦਾ ਇੱਕ ਮੈਂਬਰ ਮੇਰੇ ਨਾਲ ਹੁੰਦਾ, ਜਾਂ ਮੇਰੇ ਫਾਦਰ ਸਾਹਿਬ ਜਾਂ ਬ੍ਰਦਰ, ਕਿਉਂਕਿ ਜਿਹੜੀ ਗੱਲ ਸਾਡੇ ਸਮਾਜ ਨੇ ਕਹਿਣੀ ਆ, ਉਹ ਚੀਜ਼ ਨੂੰ ਮੈਂ ਪਹਿਲਾਂ ਹੀ ਘਰ ਤੋਂ ਲੈ ਕੇ ਤੁਰਦੀ ਹਾਂ।
ਹੂੰ ਜੀ। ਹੂੰ ਬਿਲਕੁਲ।
ਮੇਰੇ ਲਈ ਮੇਰੇ ਬਾਬਲ ਦੀ ਪੱਗ ਤੋਂ ਉੱਚੀ ਨਾ ਕੋਈ ਚੀਜ਼ ਰਹੀ ਆ ਤੇ ਨਾ ਰਹਿਣੀ ਆ, ਨਾ ਉਹਦੀ ਵੱਡੀ ਦੌਲਤ ਆ, ਨਾ ਸ਼ੋਹਰਤ ਆ। ਭੈਣੇ, ਅਸੀਂ ਇੱਕ ਮਤਲਬ ਕਿ ਰਿਜ਼ੋਰਟ 'ਤੇ ਖੜ੍ਹੇ, ਰੈਸਟੋਰੈਂਟ 'ਤੇ ਰੋਟੀ ਖਾਣ ਵਾਸਤੇ, ਉਹਦੇ ਬਾਹਰ ਇੱਕ ਸੀਨਰੀ ਲੱਗੀ ਹੋਈ ਸੀ।
ਹੂੰ
ਦੇਖਣ ਨੂੰ ਲੋਕਾਂ ਨੂੰ ਇੱਕ ਸੀਨਰੀ ਲੱਗੀ ਹੋਊਗੀ, ਕੋਈ ਤਾਂ ਉਹਦੇ ਨਾਲ ਪਿੱਕ ਖਿਚਾਈ ਹੋਊਗੀ ਕਿਸੇ ਨੇ, ਇਹ ਸਾਡਾ ਸੱਭਿਆਚਾਰ ਆ, ਕਿਸੇ ਨੇ ਖਿਚਾਈ ਹੋਣੀ ਆ, ਬੜੀ ਸੋਹਣੀ ਪਿੱਕ ਆ, ਪਰ ਮੈਨੂੰ ਉਸ ਪਿੱਕ ਨੇ ਲੱਖਾਂ ਸਵਾਲ ਕੀਤੇ ਆ,
ਹੂੰ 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 ਅੱਛਾ।
ਲੱਖਾਂ ਸਵਾਲ ਕੀਤੇ ਜਿਹੜੇ ਮਤਲਬ ਕਿ ਮੈਂ ਪੱਚੀ ਤੋਂ ਤੀਹ ਮਿੰਟ ਉੱਥੇ ਬੈਠੀ ਹਾਂ।
ਜੀ।
ਉਹ ਸਵਾਲ ਕੀ ਸੀ? ਘਰ ਅੱਗੇ ਕੱਚੇ ਸੀ ਤੇ ਲੋਕ ਸੱਚੇ ਸੀ, ਹੈ ਨਾ?
ਕਿਆ ਬਾਤ। ਹੂੰ ਹੂੰ
ਆਪਸੀ ਭਾਈਚਾਰਕ ਸਾਂਝ ਸੀ।
ਹੂੰ
ਲਾਣੇਦਾਰ ਜਿਹੜਾ ਸਾਡਾ ਕਬੀਲਦਾਰ ਸੀ, ਉਹ ਸਾਡੀ ਇੱਕ ਟ੍ਰੇਨ ਦਾ ਇੰਜਨ ਸੀ ਤੇ ਅਸੀਂ ਮਗਰ ਡੱਬੇ ਸੀ।
ਹੂੰ ਹੂੰ
ਭੈਣੇ, ਸੱਚ ਦੱਸੋ ਨਾ, ਮਤਲਬ ਕਿ ਐਦਾਂ ਕੀਤਾ ਵੀ ਜੇ ਕਿਤੇ ਇਸ ਫੋਟੋ ਦੇ ਵਿੱਚ ਵੜਿਆ ਜਾਂਦਾ ਹੋਵੇ ਨਾ, ਮੈਂ ਦੁਨੀਆ ਛੱਡ ਕੇ ਇਹਦੇ ਵਿੱਚ ਚਲੀ ਜਾਵਾਂ।
ਹੂੰ ਹੂੰ ਕਿਆ
ਸਕੂਨ ਸੀ ਉਹਦੇ ਵਿੱਚ ਇੱਕ ਬੜਾ ਵੱਡਾ। ਘਰ ਕੱਚੇ ਆ, ਕੋਈ ਉੱਥੇ ਤਰੰਜਨ ਕੱਤ ਰਹੀ ਹੈ।
ਹੂੰ
ਬਜ਼ੁਰਗ ਮੈਨੂੰ ਗੁਰਜੀਤ ਮੋਹਾਲੀ ਦੇ Song, ਮੇਰੀ ਸਭ ਤੋਂ ਫੇਵਰੇਟ ਸਿੰਗਰ ਆ ਉਹ ਕੁੜੀ, ਮੈਂ ਬਹੁਤ ਲਾਈਕ ਕਰਦੀ ਹਾਂ ਉਹ ਕੁੜੀ ਨੂੰ।
ਹੂੰ ਅੱਛਾ। ਅੱਛਾ।
ਉਹਦਾ Song ਸੀ ਨਾ, ਮੈਂ ਦੌਣਾ ਕੋਲੇ ਰੋਕ ਕੇ ਆਇਆ, ਜਿਹੜੀਆਂ ਬਾਪੂ ਨੇ ਕੱਸੀਆਂ ਸੀ।
ਹਾਂ। ਹੂੰ
ਮੈਂ ਆਪਦੇ ਮੰਜਿਆਂ ਦੀ ਪੈਂਦ ਨਹੀਂ ਕੱਸੀ, ਮੰਜੇ ਨਹੀਂ ਦੁਬਾਰਾ ਬੁਣੇ। ਕਿਉਂ? ਉਹ ਮੇਰੇ ਦਾਦਾ ਜੀ ਦੇ ਹੱਥੀਂ ਬੁਣੇ ਹੋਏ ਆ।
ਔਰ ਉਹ ਤੁਹਾਨੂੰ ਪਿਆਰ ਵੀ ਬਹੁਤ ਕਰਦੇ ਸੀ।
ਬਹੁਤ ਜ਼ਿਆਦਾ।
ਹੂੰ
ਉਹਨਾਂ ਦਾ ਉਹਨਾਂ ਨੂੰ ਮੈਨੂੰ ਇੰਨੀ ਕੁ ਹੱਲਾਸ਼ੇਰੀ ਸੀ ਉਹਨਾਂ ਦੀ, ਕਹਿੰਦੇ ਪੁੱਤ ਕੁੱਟ ਖਾ ਕੇ ਨਾ ਆਈ, ਕੁੱਟ ਕੇ ਆ ਜਾਈਂ।
ਹੂੰ ਕੁੱਟ ਗਈ।
ਜੇ ਕੁੱਟ ਖਾ ਕੇ ਆਈ ਤੇ ਅੱਗੋਂ ਬਾਪੂ ਜੀ ਕੁੱਟਣਗੇ, ਤੇ ਜੇ ਕੁੱਟ ਕੇ ਆ ਗਈ ਫਿਰ ਬਾਪੂ ਜੀ ਹੈਗੇ ਆ।
ਸੋ ਇਹ ਸਾਰੀ ਤੁਹਾਡੀ ਜਿਹੜੀ ਦਲੇਰੀ ਆਈ, ਤੁਹਾਡੇ ਦਾਦੇ ਨੇ ਭਰੀ।
ਦਾਦਾ ਜੀ ਤੇ ਮੇਰੇ ਬਲੱਡ 'ਚ ਹੈ ਇਹ ਚੀਜ਼। ਬਾਕੀ ਐਨਵਾਇਰਮੈਂਟ ਨੂੰ ਬੜਾ ਪਿਆਰ ਕਰਦੇ ਸੀ, ਕੁਦਰਤ ਨੂੰ। ਤੁਸੀਂ ਮੇਰੇ ਰਾਹ ਤੋਂ ਆਏ ਹੋ, ਦੋ ਬੋਹੜ ਦੇ ਦਰਖਤ ਖੜੇ ਨੇ, ਇਹ ਬਾਪੀਆਂ ਦੇ ਲਾਏ ਹੋਏ ਆ।
ਬਿਲਕੁਲ ਜੀ।
ਤੁਸੀਂ ਸਾਡੇ ਸ਼ਮਸ਼ਾਨ ਘਾਟ 'ਚ ਵੇਖੋਗੇ, ਉੱਥੇ ਬੋਹੜ ਦੇ ਬਾਪੇ ਫਤਿਹਗੜ੍ਹ ਸਭਰਾ ਤੱਕ ਚੁਤਾਲੀ ਬੋਹੜ ਲਾਏ ਆ ਉਹਨਾਂ ਨੇ, ਜਿਨ੍ਹਾਂ ਨੂੰ ਸਾਈਕਲ ਤੇ ਬੱਚਿਆਂ ਵਾਂਗੂ ਪਾਲਿਆ।
ਹੂੰ
ਸਾਨੂੰ ਵੀ ਸਿੱਖਿਆ ਇਹ ਦਿੱਤੀ। ਮੇਰੇ ਬੱਚਿਆਂ ਦਾ ਬਰਥਡੇ ਆ, ਮੇਰਾ ਬਰਥਡੇ ਆ, ਸਾਡੀ ਦੋਵਾਂ ਜੀਆਂ ਦੀ ਮੈਰਿਜ ਐਨਵਰਸਰੀ ਆ, ਮੇਰੇ ਹਸਬੈਂਡ ਦੀ ਚੌਵੀ ਜੂਨ ਨੂੰ ਡੈਥ ਹੋਈ ਆ।
ਹੂੰ
ਮੈਂ ਪੌਦਾ ਲਾਉਂਦੀ ਹਾਂ, ਫਲਦਾਰ ਲਾਉਂਦੀ ਹਾਂ, ਛਾਂਦਾਰ ਲਾਉਂਦੀ ਹਾਂ।